ਨਿੱਤ ਨਵਾਂ ਫਤਵਾ ਆ ਜਾਂਦਾ ਤੁਹਾਡੇ ਵਿਰੋਧ ਵਿੱਚ, ਕਿਰਤੀਆਂ ਦੇ ਵਿਰੋਧ ਵਿੱਚ, ਚਾਹੇ ਉਹ ਬੀਜ ਵਾਲਾ ਮਸਲਾ ਹੋਵੇ, ਚਾਹੇ ਤੁਹਾਡੀਆਂ ਜ਼ਮੀਨਾਂ ਦੀ ਰਜਿਸਟ੍ਰੇਸ਼ਨ ਵਾਲਾ ਮਸਲਾ ਹੋਵੇ, ਬਿਜਲੀ ਵਾਲਾ ਮਸਲਾ ਹੋਵੇ। ਇਹ ਲਗਾਤਾਰ ਜਿਹੜਾ ਨਿੱਤ ਨਵਾਂ ਹਮਲਾ, ਖਾਸ ਕਰਕੇ ਜਦੋਂ ਤੋਂ ਸ਼ੰਭੂ ਮੋਰਚਾ, ਖਨੌਰੀ ਮੋਰਚਾ ਖਦੇੜਿਆ ਗਿਆ, ਧੋਖੇ ਦੇ ਨਾਲ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਸਰਕਾਰ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ, ਨਿੱਤ ਨਵਾਂ ਹਮਲਾ ਕਰ ਰਹੀ ਹੈ। ਪਰ ਜਿਹੜੇ ਮਸਲੇ ਨੂੰ ਜੋੜ ਲੈ ਕੇ ਅਸੀਂ ਅੱਜ ਬੈਠੇ ਆ, ਅੱਜ ਤੁਸੀਂ ਵੱਡੀ ਗਿਣਤੀ ਚ ਆਏ ਹੋ, ਤੇ ਮੈਂ ਉਹਦੀਆਂ ਮੰਗਾਂ ਵੱਲ ਥੋੜਾ ਜਿਹਾ ਤੁਹਾਡਾ ਧਿਆਨ ਇਸ ਕਰਕੇ ਦਿਵਾਉਣਾ ਚਾਹਣਾ ਕਿਉਂਕਿ ਬੜੇ ਬੜੀ ਕਿਸਾਨ ਜਥੇਬੰਦੀਆਂ ਨੂੰ ਇਸ ਕਰਕੇ ਭੰਡਿਆ ਨਿੰਦਿਆ ਜਾਂਦਾ ਵੀ ਯਾਰ ਇਹ ਉਹ ਮਸਲੇ ਦੀ ਮੰਗ ਕਰਦੇ ਆ ਜਿਹੜੀ ਸਰਕਾਰ ਦੇ ਵੱਸੋਂ ਬਾਹਰ ਆ। ਇਹ ਹਾਲਾਂਕਿ ਸਰਕਾਰ ਦੇ ਵੱਸੋਂ ਬਾਹਰ ਹੁੰਦਾ ਕੁਝ ਨਹੀਂ ਹੁੰਦਾ, ਸਭ ਕੁਝ ਸਰਕਾਰ ਦੇ ਵੱਸ 'ਚ ਆ, ਗੱਲ ਸਿਰਫ ਨੀਤ ਦੀ ਹੁੰਦੀ ਆ। ਜਿਵੇਂ ਐਮਐਸਪੀ ਬਾਰੇ ਬੜਾ ਸਾਡੇ ਖਿਲਾਫ ਗਲਤ ਪ੍ਰਚਾਰ ਕੀਤਾ ਗਿਆ ਵੀ ਯਾਰ ਇਹ ਮੰਗ ਨਹੀਂ ਮੰਨੀ ਜਾ ਸਕਦੀ। ਹਾਲਾਂਕਿ ਅਸੀਂ ਸਮਝਦੇ ਹਾਂ ਵੀ ਉਹ ਵੀ ਮੰਨੀ ਜਾ ਸਕਦੀ ਸੀ ਤੇ ਇੱਕ ਦਿਨ ਮਨਾਵਾਂਗੇ। ਪਰ ਜਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਅੱਜ ਬੈਠੇ ਹੋ, ਮੋਟੀਆਂ ਮੋਟੀਆਂ 6-7 ਤੁਹਾਡੇ ਧਿਆਨ 'ਚ ਇਸ ਕਰਕੇ ਲਿਆਉਣੀਆਂ ਕਿ ਘੱਟੋ ਘੱਟ ਤੁਹਾਡੇ ਸਾਹਮਣੇ ਸਰਕਾਰ ਦਾ ਚਿਹਰਾ ਨੰਗਾ ਹੋ ਜਾਵੇ ਵੀ ਯਾਰ ਆਹ ਤਾਂ ਮੰਗਾਂ ਹੀ ਛੋਟੀਆਂ ਸੀ, ਇਹ ਵੀ ਕਿਉਂ ਸਰਕਾਰ ਤੋਂ ਸਾਨੂੰ ਰੇਲਾਂ ਵੱਲ ਨੂੰ ਕਿਉਂ ਧੱਕ ਰਹੀ ਹੈ, ਇੱਥੇ ਕਿਉਂ ਨਹੀਂ ਨਿਬੇੜਦੀ, ਇਹ ਬਣ ਜਾਵੇ ਸਾਡੇ ਦਿਮਾਗਾਂ 'ਚ। ਇਸ ਕਰਕੇ ਪਹਿਲੀ ਮੰਗ ਅਸੀਂ ਗੱਲ ਕਰਦੇ ਹਾਂ ਬਿਜਲੀ ਸੋਧ ਬਿੱਲ 2025 ਦੀ ਆ, ਜਿਹਦੇ ਕਰਕੇ ਆਪਾਂ ਚਿੱਪ ਵਾਲੇ ਮੀਟਰ ਪੱਟ ਕੇ ਹਟੇ ਆ ਤੇ ਚੰਗੇ ਸਹਿੰਦੇ ਬੰਦੇ ਜਿਨ੍ਹਾਂ ਦੀ ਕਮਾਈ ਚੰਗੀ ਆ, ਉਹ ਵੀ ਉਹਦਾ ਬਿੱਲ ਨਹੀਂ ਭਰ ਸਕਦੇ ਚਿੱਪ ਵਾਲੇ ਮੀਟਰ ਦਾ, ਜਿੰਨੇ ਜਿੰਨੇ ਬਿੱਲ ਕੱਢਦਾ। ਹੁਣ ਕਿਸੇ ਨੂੰ ਲੱਗ ਸਕਦਾ ਵੀ ਯਾਰ ਇਹ ਤਾਂ ਸੈਂਟਰ ਦੀ ਮੰਗ ਆ। ਹਾਂ, ਠੀਕ ਆ ਗੱਲ, ਮੰਗ ਸੈਂਟਰ ਸਰਕਾਰ ਦੀ ਆ, ਪਰ ਪੰਜਾਬ ਸਰਕਾਰ ਕੋਲ ਇੰਨੀ ਤਾਕਤ ਹੈਗੀ ਆ ਕਿ ਜੇ ਉਹ ਖਰੜੇ ਨੂੰ ਰੱਦ ਕਰਕੇ ਤਾਂ ਭੇਜ ਸਕਦੇ ਆ ਨਾ। ਇਹ ਤਾਂ ਕੋਈ ਔਖੀ ਗੱਲ ਨਹੀਂ ਸਰਕਾਰ ਵਾਸਤੇ, ਉਹਨੂੰ ਭੇਜ ਸਕਦੇ ਆ। ਦੂਜੀ ਗੱਲ, ਦੂਜੀ ਆਪਣੀ ਮੰਗ, ਜਿਹੜਾ ਸ਼ੰਭੂ ਮੋਰਚੇ ਦੇ ਉੱਤੇ ਬਰਬਰਤਾ ਪੂਰਨ ਬਹੁਤ ਸਾਰਾ ਸਮਾਨ ਲੁੱਟਿਆ ਆਪ ਇਹਨਾਂ ਨੇ, ਗਰਲਾਲ ਘਨੌਰ ਦੇ ਬੰਦਿਆਂ ਤੋਂ ਹਜੇ ਤੱਕ ਟਰਾਲੀਆਂ ਨਿਕਲ ਰਹੀਆਂ। ਕਿਸੇ ਨੇ ਵਰਕਸ਼ਾਪ ਤੇ ਜਾ ਕੇ ਵੱਢਤੀਆਂ, ਕਿਸੇ ਨੇ ਘਰਾਂ 'ਚ ਨੱਪ ਲਈਆਂ। ਹਜੇ ਤੱਕ ਬੰਦੇ ਆਪਣੇ ਸਮਾਨ ਬਰਾਮਦ ਕਰ ਰਹੇ ਆ। ਖੁਦ ਲੁੱਟਿਆ ਇਹਨਾਂ ਨੇ ਤੇ ਨਾਲ ਹੀ ਲੁਟਾਇਆ, ਲੁੱਟਿਆ ਤੇ ਲੁਟਾਇਆ, ਤੇ ਜਿਹੜਾ ਬਚਿਆ ਉਹ ਬੇਕਿਰਕੀ ਨਾਲ ਬੁਲਡੋਜ਼ਰ ਚਲਾਤਾ ਉੱਤੇ। ਜਿਹੜਾ ਸਮਾਨ ਅਸੀਂ ਆਪਦੇ ਹੱਕ ਸੱਚ ਦੇ ਕਮਾਈ ਦੇ ਨਾਲ ਪਿੰਡਾਂ ਚੋਂ ਇਕੱਠਾ ਕਰਕੇ ਲਗਾਏ ਸੀਗੇ, ਕਿਸੇ ਘਰ ਨੇ ਸਾਨੂੰ ਫਰਿੱਜ ਦਿੱਤੀ ਸੀ, ਕਿਸੇ ਨੇ ਕੂਲਰ, ਕਿਸੇ ਨੇ ਗੱਦੇ, ਕਿਸੇ ਨੇ ਮੰਜੇ, ਉਹ ਸਾਡਾ ਮਿਹਨਤ ਦਾ ਸਮਾਨ ਜਿਹੜਾ ਉਹ ਸਾਰੇ ਦਾ ਸਾਰਾ ਇਹਨਾਂ ਨੇ ਲੁੱਟਿਆ, ਲਟਾਇਆ ਤੇ ਬਲਡੋਜ਼ ਕੀਤਾ। ਉਹਦੀ ਕੀਮਤ ਅਸੀਂ ਬੰਦਿਆਂ ਨੂੰ ਪੁੱਛੀ, ਸਾਡੇ ਵਾਲਿਆਂ ਨੂੰ ਥੱਲੇ 80% ਬੰਦੇ ਪਤਾ ਕੀ ਆਂਦੇ ਸੀ? ਆਂਦੇ ਪ੍ਰਧਾਨ ਛੱਡੋ ਪਰਾਂ ਯਾਰ, ਕੋਈ ਗੱਲ ਨਹੀਂ, ਫੇਰ ਬਣਾ ਲਾਂਗੇ, ਫੇਰ ਸਰਕਾਰ ਨਾਲ ਲੜਾਈ ਲੜਨੀ ਆ, ਇਸ ਕਰਕੇ ਰਹਿਣ ਦਿਓ, ਛੱਡ ਦਿਓ। ਪਰ ਆਗੂ ਟੀਮ ਨੇ ਫੈਸਲਾ ਕੀਤਾ ਵੀ ਨਹੀਂ, ਇਹ ਭਰਪਾਈ ਆਪਾਂ ਨੂੰ ਕਰਾਉਣੀ ਚਾਹੀਦੀ ਆ। ਬਹੁਤ ਸਾਰੇ ਪਿੰਡਾਂ ਨੇ ਸਾਨੂੰ ਲਿਸਟਾਂ ਨਹੀਂ ਦਿੱਤੀਆਂ, ਨਾ ਕਰਤੀ ਵੀ ਯਾਰ ਅਸੀਂ ਨਹੀਂ ਲੈਣਾ ਕੁਛ। ਜਿਹੜਿਆਂ ਨੇ ਲਿਸਟਾਂ ਦਿੱਤੀਆਂ, ਸ਼ੰਭੂ ਤੇ ਸਿਰਫ 4 ਕਰੋੜ ਦੀ ਲਿਸਟ ਆਈ ਆਪਣੇ ਕੋਲ, ਸਿਰਫ 4 ਕਰੋੜ ਦੀ, ਉਹੀ ਆਪਾਂ ਅੱਗੇ ਦਿੱਤੀ ਹੈ। 4 ਕਰੋੜ ਦਾ ਜਿਹੜਾ ਮੁਆਵਜ਼ਾ, ਜਿਹੜਾ ਅਸੀਂ ਸਮਝਦੇ ਹਾਂ ਕਿ 50% ਪਿੰਡਾਂ ਨੇ ਨੁਕਸਾਨ ਆਪ ਝੱਲ ਲਿਆ ਆਪਦੇ ਸਿਰ, ਉਹ ਦੇਣਾ ਭਲਾ ਦੱਸੋ ਕੀ ਔਖਾ। ਐਦੂੰ ਅੱਗੇ ਆ ਜਾਓ, ਪਰਾਲੀ ਵਾਲੇ ਪਰਚਿਆਂ ਦੀ ਗੱਲ ਚੱਲਦੀ ਆ, ਆਰੇ ਸੈਟਲਾਈਟ ਫਿਰਦਾ ਉੱਤੇ, ਉਹਦੇ ਆਧਾਰ ਤੇ ਅਸੀਂ ਪਰਚੇ ਕੱਟਦੇ ਆ। ਅਸੀਂ ਕਹਿੰਦੇ ਆ ਵੀ ਬਹੁਤ ਥਾਵਾਂ ਤੇ ਤੁਹਾਡਾ ਸੈਟਲਾਈਟ ਚੱਲਦਾ ਹੀ ਨਹੀਂ, ਜਦੋਂ ਹੜ੍ਹ ਆਉਂਦੇ ਆ ਉਦੋਂ ਨਹੀਂ ਚੱਲਦਾ, ਜਦੋਂ ਸੁੰਡੀ ਪੈ ਜਾਂਦੀ ਆ ਪਰਾਲੀ ਦੇ ਨਾਲ ਸਾਡੀ ਕਣਕ ਕਿੱਲਿਆਂ ਦੇ ਕਿੱਲੇ ਤਬਾਹ ਹੋ ਜਾਂਦੇ, ਤੁਹਾਡਾ ਸੈਟਲਾਈਟ ਉਦੋਂ ਵੀ ਨਹੀਂ ਚੱਲਦਾ। ਇਹ ਸਿਰਫ ਕਿਸਾਨਾਂ ਦੇ ਉੱਤੇ ਕਾਰਵਾਈ ਕਰਨ ਵੇਲੇ ਚੱਲਦਾ। ਉਹ ਪਰਚੇ ਰੱਦ ਕਰਨ ਦੀ ਮੰਗ ਆ ਸਾਡੀ। ਅੱਗੇ ਆ ਜਾਓ। ਉਸ ਤੋਂ ਅੱਗੇ ਸ਼ੰਭੂ ਆਪਣੇ ਬਹੁਤ ਸਾਰੇ ਸਾਥੀ ਜ਼ਖਮੀ ਹੋਏ, ਬਹੁਤ ਸਾਰੇ ਸਾਥੀ ਸ਼ਹੀਦ ਹੋਏ। ਇਹੀ ਸਰਕਾਰ ਕਹਿੰਦੀ ਸੀ, ਪੰਜਾਬ ਸਰਕਾਰ, ਜ਼ਖਮੀਆਂ ਦਾ ਖਰਚਾ ਅਸੀਂ ਚੱਕਾਂਗੇ। ਹੁਣ ਕਈ ਬੰਦੇ ਇੰਨੇ ਗੰਭੀਰ ਆ, ਕਈਆਂ ਦੀਆਂ ਅੱਖਾਂ ਚਲੀਆਂ ਗਈਆਂ, ਨੌਜਵਾਨ ਬੰਦੇ ਦੀ ਅੱਖਾਂ ਚਲੀਆਂ ਗਈਆਂ ਦੋਵੇਂ। ਇੱਕ ਦੇ ਸਿਰ 'ਚ ਗੋਲਾ ਵੱਜਾ, ਦੋ ਆਪਰੇਸ਼ਨ ਹੋ ਗਏ ਆ, ਤੀਜਾ ਆਪਰੇਸ਼ਨ ਫੇਰ ਹੋਣਾ ਵਾ, ਮਹਾਰਾਜ ਪਿੰਡ ਦਾ ਬੰਦਾ।
ਉਹਦਾ ਕੋਈ ਇਲਾਜ ਨਹੀਂ ਕਰਾ ਰਿਹਾ ਹੁਣ। ਸਰਕਾਰ ਆਪਦੇ ਵਾਅਦੇ ਤੋਂ ਭੱਜ ਗਈ ਆ। ਜਿਹੜੇ ਬੰਦੇ ਆਪਣੇ ਸ਼ਹੀਦ ਹੋ ਗਏ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਾ ਵਾਅਦਾ ਸੀ, ਮੁਆਵਜ਼ੇ ਦਾ ਵਾਅਦਾ ਸੀ, ਵੱਡੀ ਗਿਣਤੀ 'ਚ ਅਜੇ ਉਹ ਅੜਿਆ ਪਿਆ ਵਾ। ਜਿਹੜਾ ਇਹਨਾਂ ਨੇ ਖੁਦ ਪਹਿਲਾਂ ਹੀ ਐਲਾਨ ਕੀਤਾ ਸੀ ਵੀ ਕਰਾਂਗੇ, ਉਹ ਭਰਾ ਹੁਣ ਇੱਥੇ ਖੜਾ। ਹਜੇ ਵੱਡੀਆਂ ਚੀਜ਼ਾਂ ਨੂੰ ਹੱਥ ਪਾਇਆ ਨਹੀਂ ਆਪਾਂ। ਮਸਲਾ ਤਾਂ ਤੁਹਾਡੇ ਤੇ ਬੀਜ ਵਾਲਾ ਬਹੁਤ ਵੱਡਾ ਵਾ, ਮਸਲਾ ਤਾਂ ਜ਼ਮੀਨ ਦੀ ਰਜਿਸਟ੍ਰੇਸ਼ਨ ਵਾਲਾ ਬਹੁਤ ਵੱਡਾ ਵਾ। ਪਰ ਅਸੀਂ ਸਮਝਦੇ ਹਾਂ ਕੁਛ ਮੰਗਾਂ ਥੋੜਾ ਟਾਈਮ ਮੰਗਦੀਆਂ ਹੁੰਦੀਆਂ, ਪ੍ਰਚਾਰ ਮੰਗਦੀਆਂ ਹੁੰਦੀਆਂ, ਉਹ ਲਹਿਰ ਬਣਨ ਤੇ ਟਾਈਮ ਲੱਗਦਾ ਹੁੰਦਾ। ਇਸੇ ਕਰਕੇ ਅਸੀਂ ਕੁਝ ਮੰਗਾਂ ਛੱਡ ਕੇ ਇਹ ਅੰਦੋਲਨ ਸ਼ੁਰੂ ਕੀਤਾ। ਤੇ ਜਿਹੜਾ ਸਾਡੇ ਖਿਲਾਫ ਬਣਾਇਆ ਸੀ ਪਿਛਲੇ ਆ 2 ਘੰਟੇ ਦੇ ਰੇਲ ਜਾਮ ਦੌਰਾਨ ਵੀ, ਵੀ ਇਹ ਤਾਂ ਜੀ ਦੇਖੋ ਇਹਨਾਂ ਨੂੰ ਤਾਂ ਕੰਮ ਹੀ ਇੱਕ ਆ, ਰੇਲਾਂ ਤੇ ਬਹਿ ਜਾਓ, ਰੇਲਾਂ ਰੋਕ ਲਓ, ਲੋਕਾਂ ਨੂੰ ਖਰਾਬ ਕਰੋ। ਅਸੀਂ ਕਹਿੰਦੇ ਹਾਂ ਵੀ ਉਹ ਸਾਡਾ ਜਿਹੜਾ ਅਕਸ ਵਿਗਾੜ ਕੇ ਲੋਕਾਂ 'ਚ ਪੇਸ਼ ਕੀਤਾ ਜਾ ਰਿਹਾ, ਅਸੀਂ ਆਪਦਾ ਪੱਖ ਲੋਕਾਂ 'ਚ ਰੱਖਿਆ ਕਿ ਅਸੀਂ ਸ਼ਾਂਤਮਈ ਬੈਠੇ ਹਾਂ ਡੀਸੀ ਦਫ਼ਤਰਾਂ ਮੂਹਰੇ, ਚਾਨਣੀਆਂ ਲਾ ਕੇ ਬੈਠੇ ਹਾਂ, ਉਹ ਪਿੱਛੇ ਸਾਡਾ ਲੰਗਰ ਚੱਲੀ ਜਾਂਦਾ ਵਾ। ਅਸੀਂ 2 ਦਿਨ ਦਾ ਐਲਾਨ ਕੀਤਾ, ਅੱਜ ਹੀ ਉੱਠ ਕੇ ਜਾਣ ਨੂੰ ਤਿਆਰ ਹਾਂ। ਅੱਜ ਹੀ ਸ਼ਾਮ ਨੂੰ ਅੱਜ ਹੀ ਉੱਠ ਕੇ ਘਰਾਂ ਨੂੰ ਚਲੇ ਜਾਵਾਂਗੇ, ਪਰ ਸਰਕਾਰ ਨਾਲ ਦੱਸੇ ਤਾਂ ਸਹੀ ਸਾਨੂੰ ਦਿੰਦੀ ਕੀ ਆ, ਸਾਡੀ ਕਿਹੜੀ ਮੰਗ ਮੰਨਦੀ ਆ, ਸਾਡੀਆਂ ਮੰਗਾਂ ਦਾ ਕੀ ਕਰਦੀ ਆ। ਹਾਂ, ਤੁਸੀਂ ਸਾਨੂੰ ਕੁਝ ਦੇ ਰਹੇ ਹੋਵੋ, ਸਾਡੀਆਂ ਮੰਗਾਂ ਮੰਨ ਰਹੇ ਹੋਵੋ, ਉਸ ਦੇ ਬਾਵਜੂਦ ਵੀ ਅਸੀਂ ਕਹੀਏ ਵੀ ਨਹੀਂ, ਅਸੀਂ ਰੇਲ ਤੇ ਜਾਣਾ ਹੀ ਜਾਣਾ, ਫੇਰ ਅਸੀਂ ਕਹਾਂਗੇ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਦੋਸ਼ੀ ਆ। ਪਰ ਦੇ ਕੁਛ ਤੁਸੀਂ ਨਹੀਂ ਰਹੇ, ਅਸੀਂ ਟ੍ਰੇਨਾਂ ਤੇ ਜਾ ਨਹੀਂ ਰਹੇ, ਤੁਸੀਂ ਸਾਨੂੰ ਮਜਬੂਰ ਕਰੋਗੇ, ਮਜਬੂਰ। ਅਸੀਂ ਇਮਾਨਦਾਰੀ ਨਾਲ ਕਹਿੰਦੇ ਆ, ਸਭਾ ਆਉਣ ਵਾਲੀ ਆ, ਸ਼ਹੀਦੀ ਜੋੜ ਮੇਲਾ ਆਉਣ ਵਾਲਾ ਵਾ। ਸਾਡਾ ਦਿਲ ਨਹੀਂ ਕਰਦਾ ਰੇਲਾਂ ਤੇ ਜਾਣ ਨੂੰ, ਅਸੀਂ ਨਹੀਂ ਚਾਹੁੰਦੇ ਕਿ ਰੇਲਾਂ ਤੇ ਜਾਈਏ, ਪਰ ਸਾਰਾ ਕੁਝ ਹੁਣ ਤੁਹਾਡੇ ਹੱਥ 'ਚ ਆ, ਤੁਸੀਂ ਸਾਨੂੰ ਉਧਰ ਤੋਰਨਾ ਕਿ ਨਹੀਂ ਤੋਰਨਾ। ਇੱਕ ਅਗਲੀ ਗੱਲ ਇਸੇ ਮੋਰਚੇ ਦਾ ਸੰਬੰਧ, ਕੱਲ ਜ਼ਿਲ੍ਹਾ ਪ੍ਰੀਸ਼ਦ ਦੀਆਂ, ਬਲਾਕ ਸੰਮਤੀ ਦੀਆਂ ਚੋਣਾਂ ਹੋ ਕੇ ਹਟੀਆਂ। ਹੈਰਾਨਗੀ ਉਦੋਂ ਹੁੰਦੀ ਆ ਜਿਹੜੇ ਕੁਝ ਸਮਾਂ ਪਹਿਲਾਂ ਆਪਦਾ ਸਮਾਨ ਲੁਟਾ ਕੇ ਆਏ ਆ ਸਾਡੇ ਲੋਕ, ਉਹਨਾਂ ਚੋਂ ਮੈਂ ਇੱਕ ਨੂੰ ਸਵਾਲ ਕੀਤਾ, ਉਹ ਕੱਲ ਭੰਗੜੇ ਪਾ ਰਿਹਾ ਸੀ ਕੋਈ ਸਾਥੀ। ਮੈਂ ਕਿਹਾ ਤੈਨੂੰ ਕਾਹਦੀ ਖੁਸ਼ੀ ਚੜੀ ਆ?
ਵੀ ਤੈਨੂੰ ਇਹ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਮਤਲਬ ਕੀ ਆ? ਜਿਹੜੇ ਮਗਰ ਤੂੰ ਅੱਜ ਤੁਰਿਆ ਫਿਰਦਾ, ਇਹਨੇ ਤਾਂ ਕੱਲ੍ਹ ਸਾਡਾ ਸਮਾਨ ਲੁੱਟਿਆ। ਉਸ ਤੋਂ ਪਹਿਲਾਂ ਕਿਹੜੀ ਪਾਰਟੀ ਆ, ਕਿਹੜੀ ਪਾਰਟੀ ਆ ਜਿਨ੍ਹਾਂ ਨੇ ਕਿਸਾਨਾਂ ਦਾ ਘਾਣ ਨਹੀਂ ਕੀਤਾ? ਚਾਹੇ ਕਾਂਗਰਸ ਹੋਵੇ, ਅਕਾਲੀ ਹੋਣ, ਆ ਨਵੇਂ ਬੇਲੀ ਹੋਣ, ਤੁਹਾਡੇ ਨਾਲ ਭਰਾਓ ਕਿਸੇ ਨੇ ਢਿੱਲ ਨਹੀਂ ਕੀਤੀ। ਤੁਸੀਂ ਤਾਂ ਇੱਥੇ ਉਹ ਲੋਕ ਬੈਠੇ ਹੋ ਜਿਹੜੇ ਜਾਗਦੇ ਹੋ, ਜਿਨ੍ਹਾਂ ਦੇ ਧੜਾਂ ਦੇ ਉੱਤੇ ਸਿਰ ਆ ਤੇ ਸਿਰ ਸੋਚਦਾ। ਤੁਸੀਂ ਤਾਂ ਉਹ ਲੋਕ ਬੈਠੇ ਹੋ, ਪਰ ਸਾਡਾ ਹੀ ਭਰਾ ਇੱਕ ਉਹ ਤਬਕਾ ਵੀ ਆ ਜਿਹੜਾ ਸਭ ਕੁਝ ਜਾਣਦਾ ਵੀ ਆ ਵੀ ਇਹ ਸਾਰੇ ਚੋਰ ਆ, ਇਹ ਲੁਟੇਰੇ ਆ, ਇਹ ਵੋਟਾਂ ਨੇ ਸਾਨੂੰ ਦੇਣਾ ਕੁਛ ਨਹੀਂ, ਪਰ ਫੇਰ ਵੀ ਅੱਖਾਂ ਮੀਚ ਕੇ ਉਧਰ ਜਾਂਦਾ। ਇਹ ਵੋਟ ਸਿਸਟਮ ਦੇਖੋ ਕੀ ਆ। ਵਰਲਡ ਬੈਂਕ 14,000 ਕਰੋੜ ਰੁਪਈਆ ਖਰਚ ਕੀਤਾ। ਵਰਲਡ ਬੈਂਕ ਨੇ 14,000 ਕਰੋੜ ਭਲਾ ਕਾਹਦੇ ਵਾਸਤੇ ਖਰਚ ਕੀਤਾ? ਇੰਡੀਆ ਦੇ ਚੋਣਾਂ 'ਚ ਚੋਣ ਸਿਸਟਮ ਨੂੰ ਤਕੜਾ ਕਰਨ ਵਾਸਤੇ। ਹੁਣ ਦਿਮਾਗ ਦੀ ਖਿੜਕੀ ਖੋਲੋ ਵੀ ਵਰਲਡ ਬੈਂਕ ਜਿਹੜੀ ਕਰਜ਼ਾ ਦਿੰਦੀ ਆ ਦੇਸ਼ਾਂ ਨੂੰ, ਅਮਰੀਕਾ ਵਰਗੇ ਵੱਡੇ ਵੱਡੇ ਦੇਸ਼ਾਂ ਨੂੰ, ਉਹ ਤੁਹਾਡੇ ਵੋਟ ਸਿਸਟਮ ਵਾਸਤੇ 14,000 ਕਰੋੜ ਰੁਪਈਆ ਦੇ ਰਹੀ ਆ। ਕਿਉਂ ਦੇ ਰਹੀ ਆ? ਇਹ ਗੱਲ ਬੁੱਝਣ ਦੀ ਲੋੜ ਆ ਭਰਾਓ। ਵਰਲਡ ਬੈਂਕ ਕਿਹਨਾਂ ਦੀ ਆ? ਵਰਲਡ ਬੈਂਕ ਉਹਨਾਂ ਚੰਦ ਘਰਾਣਿਆਂ ਦੀ ਆ ਜਿਹੜੇ ਪੂਰੀ ਦੁਨੀਆ ਤੇ ਰਾਜ ਕਰਦੇ ਆ, ਜਿਨ੍ਹਾਂ ਦੇ ਹੁਕਮਾਂ ਨਾਲ ਅਮਰੀਕਾ, ਇੰਗਲੈਂਡ ਵਰਗੇ ਵੱਡੇ ਮੁਲਕਾਂ ਦੇ ਰਾਸ਼ਟਰਪਤੀ, ਸਰਕਾਰਾਂ ਚੁਣੀਆਂ ਜਾਂਦੀਆਂ। ਵਰਲਡ ਬੈਂਕ ਉਹਨਾਂ ਦੀ ਸੰਸਥਾ, ਉਹ ਇੰਡੀਆ ਦੇ ਵਿੱਚ ਪੈਸੇ ਦੇ ਰਹੀ ਹੈ 14,000 ਕਰੋੜ। ਉਹ ਇਸ ਕਰਕੇ ਦੇ ਰਹੀ ਆ ਵੀ ਤੁਸੀਂ ਇਸ ਚੱਕਰ ਦੇ ਵਿੱਚ ਤੁਰੇ ਫਿਰੋ ਵੋਟਾਂ ਵਾਲੇ ਚ, ਚੱਕ ਕੇ ਡੰਡੇ ਝੰਡੇ। ਸਾਲ ਕੁ ਬਾਅਦ ਕਿਤੇ ਕੋਈ ਇਲੈਕਸ਼ਨ ਆ ਗਏ, ਕਿਤੇ ਕੋਈ ਇਲੈਕਸ਼ਨ ਆ ਗਏ। ਜਿਹੜੀ ਅਸਲ ਲੜਾਈ ਆ ਸਾਡੀ, ਸਾਡੀ ਮਸਲਿਆਂ ਦੀ, ਜ਼ਮੀਨਾਂ ਬਚਾਉਣ ਵਾਲੀ ਲੜਾਈ, ਸਾਡੇ ਅਦਾਰੇ ਬਚਾਉਣ ਦੀ ਲੜਾਈ, ਸਾਡਾ ਧਿਆਨ ਉਧਰ ਨਾ ਜਾਵੇ। ਅਸੀਂ ਬਸ ਕਿਤੇ ਜ਼ਿਲ੍ਹਾ ਪ੍ਰੀਸ਼ਦ, ਕਿਤੇ ਸਰਪੰਚੀ ਆ ਗਈ ਜੀ, ਕਿਤੇ ਐਮਐਲਏ ਆ ਗਏ, ਕਿਤੇ ਐਮਪੀ ਆ ਗਏ, ਉਹਨਾਂ ਦੇ ਵਿੱਚ ਲਗਾਤਾਰ ਗੇੜੇ ਕੱਢਦੇ ਸੀ। ਇਹ ਵਰਤਾਰਾ ਜਿਹੜਾ ਸਾਡੇ ਕਈ ਪਾਸੇ ਤੋਂ ਉਲਟ ਜਾਂਦਾ। ਸਭ ਤੋਂ ਵੱਡੀ ਗੱਲ, ਜਿਹੜਾ ਦਿੱਲੀ ਪਹਿਲੇ ਮੋਰਚੇ ਨੇ ਆਪਣੀ ਪਿੰਡਾਂ 'ਚ ਪਾਰਟੀ ਬਾਜ਼ੀ ਖਤਮ ਕੀਤੀ ਸੀ, ਆਪਾਂ ਸਾਰੇ ਬੋਲਣ ਚੱਲਣ ਲੱਗ ਪਏ ਸੀ, ਇੱਕੋ ਟਰਾਲੀ 'ਚ ਬਹਿ ਕੇ ਜਾਣ ਲੱਗ ਪਏ ਸੀ। ਇਹਨਾਂ ਵੋਟਾਂ ਨੇ ਫੇਰ ਸਾਡੇ ਪਿੰਡਾਂ 'ਚ ਪਾਰਟੀਆਂ ਬਾਜ਼ੀਆਂ ਖੜੀਆਂ ਕਰਤੀਆਂ। ਫੇਰ ਸਾਡੇ ਪਿੰਡਾਂ 'ਚ ਅਸੀਂ ਦੋ ਦੋ ਤਿੰਨ ਤਿੰਨ ਥਾਵਾਂ ਤੇ ਵੰਡੇ ਗਏ। ਜਿਹੜੇ ਤੁਸੀਂ ਲੋਕ ਜਥੇਬੰਦੀ 'ਚ ਕੰਮ ਕਰਦੇ ਹੋ ਭਰਾਓ, ਇੱਕ ਗੱਲ ਯਾਦ ਰੱਖਿਆ ਜੇ, ਜਿੰਨਾ ਵੱਧ ਪਾਰਟੀਬਾਜ਼ੀ ਪਿੰਡ 'ਚ ਹੋਊਗੀ, ਸਾਨੂੰ ਉਹਦਾ ਬਹੁਤ ਵੱਡਾ ਨੁਕਸਾਨ ਹੋਊਗਾ। ਜਿੰਨੀ ਵੱਧ ਪਾਰਟੀਬਾਜ਼ੀ ਪਿੰਡ 'ਚ ਹੋਊਗੀ, ਇਹਨਾਂ ਚੋਰਾਂ ਨੂੰ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਇਹਨਾਂ ਨੂੰ ਉਹਦਾ ਬਹੁਤ ਜ਼ਿਆਦਾ ਫਾਇਦਾ ਹੋਊਗਾ। ਸਾਡਾ।